ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 31 October 2025 ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਕੀ ਰੇਟ ਚੱਲ ਰਿਹਾ, ਕਿਹੜੀ ਮੰਡੀ ਵਿੱਚ ਹੈ ਟੌਪ ਦਾ ਰੇਟ ਤੇ ਕਿਹੜੀ ਵਿੱਚ ਹੈ ਸਭ ਤੋਂ ਘੱਟ। ਆਉਣ ਵਾਲੇ 10 ਕੁ ਦਿਨਾਂ ਤੱਕ ਜਿਹੜਾ ਬਾਸਮਤੀ ਦਾ ਰੇਟ ਵਧੇਗਾ ਜਾਂ ਨਹੀਂ, ਉਹਦੇ ਬਾਰੇ ਜਿਹੜੀ ਆਪਾਂ ਗੱਲਬਾਤ ਇਸੇ ਵੀਡੀਓ ਦੇ ਵਿੱਚ ਕਰਾਂਗੇ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ ਜੀ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਆ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੁਰੂ ਕਰਦੇ ਹਾਂ ਪਹਿਲਾਂ ਆਪਾਂ ਕੋਟਕਪੂਰੇ ਮੰਡੀ ਤੋਂ। ਕੋਟਕਪੂਰਾ ਮੰਡੀ ਵਿੱਚ ਕੱਲ ਯਾਨੀ ਕਿ 30/10/2025 ਨੂੰ ਜਿਹੜੀ 1401 ਦੀ ਬੋਲੀ ਹੋਈ ਆ, 3050 ਰੁਪਏ ਤੋਂ ਲੈ ਕੇ 3300 ਤੇ 30 ਰੁਪਏ ਤੱਕ ਜਿਹੜੀ 1401 ਵਿਕੀ ਆ। 1885 ਦੇ ਰੇਟ ਦੀ ਗੱਲ ਕਰੀਏ, 3000 ਰੁਪਏ ਤੋਂ ਲੈ ਕੇ 3200 ਤੇ 40 ਰੁਪਏ। 1885 ਦਾ ਜਿਹੜਾ ਰੇਟ ਆ ਬਈ, ਇੱਕ ਵਾਰੀ ਫਿਰ ਜਿਹੜਾ 20 ਰੁਪਏ ਜਿਹੜਾ ਡਾਊਨ ਹੋਇਆ। 17 18 ਦੇ ਰੇਟ ਦੀ ਗੱਲ ਕਰੀਏ, 3000 ਰੁਪਏ ਤੋਂ ਲੈ ਕੇ 3200 ਤੇ 20 ਰੁਪਏ। ਤੇ 1509 ਦੇ ਰੇਟ ਦੀ ਗੱਲ ਕਰੀਏ, 2900 ਰੁਪਏ ਤੋਂ ਲੈ ਕੇ 3000 ਤੇ 25 ਰੁਪਏ ਤੱਕ। 1847 ਦਾ ਰੇਟ ਵੀ ਇਸ ਸਾਲ ਜਿਹੜਾ ਨਾਰਾਜ਼ ਕਰ ਰਿਹਾ, 2500 ਰੁਪਏ ਤੋਂ ਲੈ ਕੇ 2600 ਤੇ 50 ਰੁਪਏ ਤੱਕ ਜਿਹੜੀ 1847 ਵਿਕੀ ਆ। ਨਾਭਾ ਮੰਡੀ ਦੀ ਗੱਲ ਕਰੀਏ, 1509, 1692 ਜਿਹੜੀ 2600 ਰੁਪਏ ਤੋਂ ਲੈ ਕੇ 3000 ਤੇ 50 ਰੁਪਏ ਤੱਕ ਜਿਹੜਾ ਰੇਟ ਰਿਹਾ ਇਹਦਾ। ਤੇ 1847 ਦਾ ਜਿਹੜਾ 2500 ਰੁਪਏ ਤੋਂ ਲੈ ਕੇ 2800 ਤੇ 50 ਰੁਪਏ ਤੱਕ ਜਿਹੜਾ 1847 ਦਾ ਰੇਟ ਰਿਹਾ। 17 18 ਦੇ ਰੇਟ ਦੀ ਜੇ ਗੱਲ ਕਰੀਏ, 2900 ਰੁਪਏ ਤੋਂ ਲੈ ਕੇ 3100 ਰੁਪਏ ਤੱਕ ਜਿਹੜਾ ਰਿਹਾ 17 18 ਦਾ ਰੇਟ। ਕੋਟਕਪੂਰਾ 9 ਵੀ ਜਿਹੜਾ ਮੰਦਾ ਰੇਟ। ਤੇ ਮੁੱਛਲ ਦੀ ਗੱਲ ਕਰੀਏ 1401 ਦੇ ਰੇਟ ਦੀ, 2900 ਰੁਪਏ ਤੋਂ ਲੈ ਕੇ 3400 ਤੇ 5 ਰੁਪਏ। ਮੁੱਛਲ ਬਈ ਜ਼ਰੂਰ ਥੋੜਾ ਜਿਹਾ ਜਿਹੜਾ ਤੇਜ਼ ਵਿਕਦਾ ਕੋਟਕਪੂਰਾ ਮੰਡੀ ਨਾਲੋਂ। 11 21 ਦੇ ਰੇਟ ਦੀ ਗੱਲ ਕਰੀਏ, 3300 ਰੁਪਏ ਤੋਂ ਲੈ ਕੇ 3500 ਤੇ 90 ਰੁਪਏ ਤੱਕ ਜਿਹੜੀ 11 21 ਵਿਕੀ ਆ। ਤੇ ਪਾਤੜਾਂ ਮੰਡੀ ਦੀ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਤੇ ਪਾਤੜਾਂ ਮੰਡੀ ਵਿੱਚ ਜਿਹੜੀ 1509 ਆ, 2900 ਰੁਪਏ ਤੋਂ ਲੈ ਕੇ 3100 ਤੇ 60 ਰੁਪਏ ਤੱਕ। 1847 ਦੇ ਰੇਟ ਦੀ ਗੱਲ ਕਰੀਏ, 2600 ਰੁਪਏ ਤੋਂ ਲੈ ਕੇ 2800 ਤੇ 60 ਰੁਪਏ ਤੱਕ। 17 18 ਦੇ ਰੇਟ ਦੀ ਗੱਲ ਕਰੀਏ, 3000 ਰੁਪਏ ਤੋਂ ਲੈ ਕੇ 3300 ਤੇ 50 ਰੁਪਏ ਤੱਕ। 1885 ਦੇ ਰੇਟ ਦੀ ਗੱਲ ਕਰੀਏ, 3000 ਰੁਪਏ ਤੋਂ ਲੈ ਕੇ 3300 ਤੇ 30 ਰੁਪਏ ਤੱਕ। ਤੇ ਸੁਪਰ 52 ਵੀ ਜਿਹੜਾ ਵੀ ਪਾਤੜਾਂ ਮੰਡੀ ਦੇ ਵਿੱਚ ਆਇਆ ਸੀ, 2700 ਰੁਪਏ ਤੋਂ ਲੈ ਕੇ 2900 ਰੁਪਏ ਤੱਕ ਜਿਹੜਾ ਸੁਪਰ 52 ਵਿਕਿਆ। ਤੇ ਬਟਾਲਾ ਮੰਡੀ ਦੀ ਗੱਲ ਕਰੀਏ, 11 21 ਆ ਬਈ ਜਿਹੜੀ ਹੱਥ ਨਾਲ ਝਾੜੀ ਹੋਈ, ਉਹ ਤਾਂ ਵਿਕੀ ਆ 4240 ਤੋਂ ਲੈ ਕੇ 4280 ਰੁਪਏ ਤੱਕ। ਤੇ ਕੰਬਾਈਨ ਨਾਲ ਵੱਢੀ ਹੋਈ ਜਿਹੜੀ 4100 ਤੇ 50 ਰੁਪਏ ਤੱਕ। 17 18 ਬਈ ਜਿਹੜੀ 3600 ਤੇ 50 ਰੁਪਏ ਤੱਕ ਵਿਕੀ ਆ ਹੱਥ ਨਾਲ ਝਾੜੀ ਹੋਈ, ਕੰਬਾਈਨ ਨਾਲ ਵੱਢੀ ਹੋਈ 3500 ਤੇ 50 ਰੁਪਏ ਤੱਕ। ਬਟਾਲਾ ਮੰਡੀ ਦੇ ਜਿਹੜੇ ਆਪਾਂ ਤੁਹਾਨੂੰ ਇਹ ਰੇਟ ਦੱਸਿਆ। ਤੇ ਡੇਰਾ ਬਾਬਾ ਨਾਨਕ ਦੇ ਜਿਹੜੇ ਰੇਟ 1121 ਬਈ ਹੱਥ ਨਾਲ ਝਾੜੀ ਹੋਈ 4100 ਰੁਪਏ ਤੱਕ, ਕੰਬਾਈਨ ਨਾਲ ਵੱਢੀ 4000 ਰੁਪਏ ਤੱਕ, 17 18 ਜਿਹੜੀ 3400 ਰੁਪਏ ਤੱਕ ਹੱਥ ਨਾਲ ਝਾੜੀ ਹੋਈ, ਕੰਬਾਈਨ ਨਾਲ ਵੱਢੀ ਹੋਈ 3300 ਤੇ 50 ਰੁਪਏ ਤੱਕ। ਇਹ ਵੀ ਜਿਹੜੇ ਆਪਾਂ ਰੇਟ ਦੱਸਿਆ ਡੇਰਾ ਬਾਬਾ ਨਾਨਕ ਦੇ ਮੰਡੀ ਦੇ ਦੱਸੇ ਆ। ਤੇ ਫਤਿਹਾਬਾਦ ਮੰਡੀ ਦੇ ਰੇਟ ਦੀ ਗੱਲ ਕਰੀਏ ਬਈ, ਜਿਹੜੀ ਕੱਲ ਬੋਲੀ ਹੋਈ ਆ 1509 3040 ਰੁਪਏ ਤੱਕ ਵਿਕੀ ਆ। 1847 ਹੈ ਜਿਹੜੀ 2600 ਤੇ 50 ਰੁਪਏ ਤੱਕ ਵਿਕੀ ਆ। PB1 ਜਿਹੜਾ 2800 ਰੁਪਏ ਤੱਕ, 1401 ਮੁੱਛਲ ਜਿਹੜੀ 3300 ਤੇ 45 ਰੁਪਏ ਤੱਕ, 17 18 ਰੇਟ ਦੀ ਗੱਲ ਕਰੀਏ 3065 ਰੁਪਏ ਤੱਕ, ਤੇ 1885 ਦਾ ਜਿਹੜਾ ਰੇਟ ਆ 3095 ਰੁਪਏ ਤੱਕ, ਤੇ 1121 ਹੈ ਜਿਹੜੀ 3500 ਤੇ 95 ਰੁਪਏ ਤੱਕ ਜਿਹੜੀ 1121 ਵਿਕੀ ਆ। ਤੇ ਅੰਮ੍ਰਿਤਸਰ ਮੰਡੀ ਵਿੱਚ ਵੀ ਜਿਹੜੀ 1121 ਵਿਕੀ ਆ 3900 ਤੇ 60 ਰੁਪਏ ਤੱਕ ਜਿਹੜੀ ਵਿਕੀ ਆ। ਤੇ ਤਰਨਤਾਰਨ ਮੰਡੀ ਵਿੱਚ ਵੀ 1121 ਜਿਹੜੀ 4200 ਤੇ 21 ਰੁਪਏ ਤੱਕ ਬਈ ਜਿਹੜੀ ਵਿਕੀ ਆ। ਰੇਟ ਆ ਬਈ ਜਿਹੜੇ ਸੇਮ ਸੇਮ ਆ। ਪਾਤੜਾਂ ਮੰਡੀ ਵਿੱਚ ਜਿਹੜੇ 17 18 ਰੇਟ ਬਈ ਲਗਭਗ ਸਾਰੀਆਂ ਮੰਡੀਆਂ ਨਾਲੋਂ ਜ਼ਿਆਦੇ ਆ, 3300 ਤੇ 50 ਰੁਪਏ ਤੱਕ ਜੇ ਆਪਾਂ ਗੱਲ ਕਰੀਏ। ਤੇ 1121 ਬਈ ਜਿਹੜੀ ਤਰਨਤਾਰਨ ਮੰਡੀ ਵਿੱਚ ਜਿਹੜੀ ਕੱਲ ਵਿਕੀ ਆ 4200 ਤੇ 21 ਰੁਪਏ, ਟੌਪ ਦਾ ਰੇਟ ਰਿਹਾ ਵੀ ਕੱਲ ਦਾ 1121 ਦਾ 4200 ਤੇ 21 ਰੁਪਏ। ਆਉਣ ਵਾਲੇ ਬਈ ਦਿਨਾਂ ਦੇ ਵਿੱਚ ਜਿਹੜਾ ਵੇਖਣ ਵਾਲਾ ਹੋਊਗਾ ਵੀ ਜਿਹੜਾ ਰੇਟ ਵੱਧਦਾ ਜਾਂ ਨਹੀਂ, ਉਹਦੇ ਬਾਰੇ ਬਈ ਜਿਹੜਾ ਇਹ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਰੇਟ ਦੇਖਾਂਗੇ ਵੀ ਕਿੰਨੇ ਰੁਪਈਏ ਜਿਹੜਾ ਵਾਧਾ। ਇਹ ਫਿਲਹਾਲ ਬਈ ਜਿਹੜਾ ਰੇਟ ਆ ਉੱਥੇ ਇੱਕ ਥਾਂ ਜਿਹੜਾ ਟਿਕਿਆ ਹੋਇਆ। 1121 ਦੇ ਰੇਟ ਵਿੱਚ ਥੋੜਾ ਜਿਹਾ ਵਾਧਾ ਹੋਇਆ ਤੇ ਮੁੱਛਲ 1401 ਦੇ ਰੇਟ ਦੇ ਵਿੱਚ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਜਿਹੜਾ ਰੇਟ ਅਪ ਹੋਇਆ ਥੋੜਾ ਜਿਹਾ। ਤੇ 1847 ਦਾ ਰੇਟ ਬਈ ਨਾਰਾਜ਼ ਕਰ ਰਿਹਾ ਹਲੇ ਤੀਕ ਜਿਹੜਾ ਉੱਥੇ ਚੱਲ ਰਿਹਾ। 1509 ਦਾ ਰੇਟ ਵੀ ਬਈ ਡਾਊਨ ਆ, 3000 ਰੁਪਏ ਤੱਕ ਜਿਹੜਾ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਚੱਲ ਰਿਹਾ ਪਿਛਲੇ 15-20 ਦਿਨਾਂ ਤੋਂ। ਤੇ 17 18 ਦਾ ਰੇਟ ਬਈ ਜਿਹੜਾ ਥੋੜਾ ਜਿਹਾ ਅਪ ਹੋ ਰਿਹਾ, ਕਿਉਂਕਿ 3100 ਤੱਕ ਪਹਿਲਾਂ ਸੀ, ਹੁਣ 3250 3300 ਰੁਪਏ ਤੱਕ ਕਈਆਂ ਮੰਡੀਆਂ ਦੇ ਵਿੱਚ ਜਿਹੜੀ 17 18 ਜਿਹੜੀ ਵਿਕ ਰਹੀ ਆ। ਤੇ ਧੰਨਵਾਦ ਵੀਰੋ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।